ਮੈਦਾਨ ਦੇ ਵਿੱਚ ਆ ਜਾਣ। ਮਤਲੋਡਾ ਹਰਿਆਣੇ ਦੀ ਟੀਮ ਤੇ ਜਗਤਪੁਰ ਦੇ ਨਾਲ ਜਿਹੜਾ ਮੈਚ ਖੇਡਿਆ ਜਾਣਾ ਹੈ। ਜਲਦੀ ਦੇ ਨਾਲ ਬੇਨਤੀ ਹੈ, ਖਿਡਾਰਨਾਂ ਜਗਤਪੁਰ ਦੀਆਂ ਆ ਜਾਣ, ਟੀਮ ਦੀਆਂ ਖਿਡਾਰਨਾਂ ਜਲਦੀ ਆ ਜਾਣਗੀਆਂ। ਟਾਸ ਕਰਾਤੀ ਹੈ ਵੀ ਦੋਨੋਂ ਟੀਮਾਂ ਦੇ ਦਰਮਿਆਨ ਫਸਵਾਂ ਮੈਚ ਜਗਤਪੁਰ ਤੇ ਮਤਲੋਡਾ ਹਰਿਆਣਾ। ਜੋਤੀ ਹੈ, ਮੋਨਿਕਾ ਹੈ, ਅਮਨ ਵੀ ਆ ਗਈ ਹੈ। ਬਹੁਤ ਵਧੀਆ ਖਿਡਾਰਨਾਂ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਆ ਗਈਆਂ। ਧੌਲੀ ਵਰਗੇ ਨੂੰ ਬੇਨਤੀ ਹੈ, ਉਹ ਵੀ ਜਲਦੀ ਆ ਜਾਣਗੀਆਂ। ਲੈ ਵੀ ਲਾਈਏ ਸੈੱਟ ਤੇ ਮੈਚ ਸ਼ੁਰੂ ਕਰਵਾਈਏ। ਰੀਤੂ ਵੀ ਆ ਗਈ ਹੈ, ਕਹਿੰਦੇ ਸੋਥੇ ਦੀ ਖਿਡਾਰਨ, ਸੋਥਾ ਪਿੰਡ ਵੀ ਬੜਾ ਪ੍ਰਸਿੱਧ ਹੈ। ਰੀਤੂ ਵਰਗੀਆਂ ਨੌਜਵਾਨ ਖਿਡਾਰਨਾਂ ਪਹੁੰਚ ਚੁੱਕੀਆਂ। ਲੈ ਵੀ ਸਾਗਰ ਨੌਜਵਾਨਾਂ, ਬਹੁਤ ਚੋਟੀ ਦਾ ਮੁਕਾਬਲਾ ਖੇਡਿਆ ਜਾਣਾ ਹੈ। ਸਾਡਾ ਸਾਥੀ ਬੁਲਾਰਾ ਸਾਗਰ ਖਿੜਕੀਆਂ ਵਾਲਾ ਸਾਥ ਦੇਵੇਗਾ। ਇਸ ਨਗਰ ਦਾ ਮੁੰਡਾ ਕਹਿੰਦੇ ਗੋਰੀ ਬਹੁਤ ਵਧੀਆ ਬੁਲਾਰਾ ਹੈ, ਮੋਹਨ ਕੇ Hithard ਦੀ ਧਰਤੀ ਦਾ ਭਰਾ ਵੀ ਸਾਡੇ ਨਾਲ ਜਿਹੜੇ
ਹਲਕੇ ਲੈ ਲੈ।
ਦੁਆਬਾ।
ਇੱਕ ਹੋਰ ਚਾਹੀਦੀ।
ਲਓ ਇਸ ਵੇਲੇ ਜਗਤਪੁਰ ਦੀਆਂ ਖਿਡਾਰਨਾਂ ਪੰਜਾਬ ਦੀਆਂ ਜਿਹੜੀਆਂ ਪਹੁੰਚ ਗਈਆਂ ਮੇਰੇ ਵੀਰੋ ਸਾਹਮਣੇ ਟਾਵਰ ਵਾਲੀ ਸਾਈਡ ਤੇ ਪਿੰਡ ਵਾਲੀ ਸਾਈਡ ਜਿਹੜੀਆਂ ਟੀਮ ਦੀਆਂ ਖਿਡਾਰਨਾਂ ਆਈਆਂ ਨੇ, ਇਹ ਮਤਲੋਡੇ ਪਿੰਡ ਦੀਆਂ ਖਿਡਾਰਨਾਂ ਹੈ। ਪੰਜਾਬ ਤੇ ਹਰਿਆਣੇ ਦਾ ਪਹਿਲਾ ਮੈਚ ਬੱਚਿਆਂ ਦਾ ਸ਼ੁਰੂ ਹੋ ਚੁੱਕਿਆ ਹੈ। ਲੈ ਵੀ ਮਾਰੋ ਜ਼ੋਰ ਦੀ ਤਾੜੀ ਪਹਿਲੀ ਕਬੱਡੀ ਤੇ। ਖਿਡਾਰਨ ਇਸ ਵੇਲੇ ਕਹਿੰਦੇ ਰੀਤੂ ਵੱਡੀ ਟਰਾਈ ਕਰ ਰਹੀ ਹੈ, ਸੋਥੇ ਦੀ ਖਿਡਾਰਨ ਹੈ। ਆਓ ਦੇਖ ਲੈ ਵੀ ਨੰਬਰ ਜਿਹੜਾ ਧਾਵੀ ਦੇ ਕਿੱਥੇ ਹੈ। ਧੌਲੀ ਵਰਗੀਆਂ, ਸੁਮਿਤ ਵਰਗੀਆਂ ਖਿਡਾਰਨਾਂ, ਮੰਨੀ ਪ੍ਰਮੰਨੀ ਟੀਮ ਹੈ ਕਹਿੰਦੇ ਮੇਰੇ ਮਿੱਤਰੋ ਜਗਤਪੁਰ ਦੀ। ਆਓ ਦੇਖ ਲੈ ਵੀ ਇਸ ਵੇਲੇ ਕਹਿੰਦੇ ਸੁਮਿਤ ਮਲੇਸ਼ੀਆ ਵੀ ਖੇਡੀ ਹੈ, ਨਿਊਜ਼ੀਲੈਂਡ ਵੀ ਖੇਡੀ ਹੈ, ਆਸਟ੍ਰੇਲੀਆ ਵੀ ਖੇਡ ਆਈ ਹੈ ਮੇਰੇ ਵੀਰੋ। ਆਓ ਧੌਲੀ ਵਰਗੀਆਂ ਖਿਡਾਰਨਾਂ ਦੀ ਟੀਮ ਭਾਰੀ ਬਣੀ ਹੈ ਮੇਰੇ ਮਿੱਤਰੋ ਜਗਤਪੁਰ ਦੀ। ਆਓ ਸਾਹਮਣੇ ਇਸ ਵੇਲੇ ਕਹਿੰਦੇ ਸੁਮਿਤ ਕਬੱਡੀ ਪਾਉਂਦੀ ਹੈ ਖੇਡ ਮੈਦਾਨ ਦੇ ਅੰਦਰ। ਦੇਖਾਂਗੇ ਮੁਕਾਬਲਾ ਬੜਾ ਸਖਤ ਹੈ ਮੇਰੇ ਮਿੱਤਰੋ। ਲੈ ਵੀ ਕੌਰੇ ਇੱਕ ਪਾਸੇ ਸੁਮਿਤ ਵੱਡਾ ਤਜਰਬਾ ਅੰਤਰਰਾਸ਼ਟਰੀ ਕਬੱਡੀ ਖਿਡਾਰਨ ਹੈ ਮੇਰੇ ਵੀਰੋ। ਇੱਕ ਤਾੜੀ ਲਾਵੇ ਖਿਡਾਰਨ ਦੇ ਨਾਂ ਤੇ। ਇਹ ਵਿਦੇਸ਼ਾਂ ਦੇ ਵਿੱਚ ਖੇਡੀ ਖਿਡਾਰਨ, ਅੰਤਰਰਾਸ਼ਟਰੀ ਪੱਧਰ ਦੀ ਖਿਡਾਰਨ ਇਸ ਵੇਲੇ ਨੰਬਰ ਆਪਣੀ ਟੀਮ ਦੇ ਹਿੱਸੇ ਕਹਿੰਦੇ ਸੁਮਿਤ ਜੋੜ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਵੱਧ ਗਈ। ਲੈ ਵੀ ਸਾਗਰ ਕਰ ਗੱਲ ਇਹਨਾਂ ਨਾਲ।
ਲਓ ਮਤਲੌਡਾ ਤੇ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜਗਤਪੁਰ ਦੀਆਂ ਟੀਮਾਂ ਵਿਚਕਾਰ ਮਤਲੌਡੇ ਦੀ ਖਿਡਾਰਨ ਕਹਿੰਦੇ ਭੱਜਦੀ ਹੋਈ ਨੰਬਰ ਜੋੜਦੀ ਹੋਈ ਟੱਕਰ ਸਿਰੇ ਦੀ, ਪਰ ਬਾਣੇ ਭਾਈ ਵਾਲਾ ਕੌਰਾ ਕਹਿੰਦਾ ਵੀ ਹਜੇ ਤਾਂ ਤੀਰ ਕਮਾਨ ਚ ਆ, ਕੁਝ ਵੀ ਹੋ ਸਕਦਾ, ਹਜੇ ਤਾਂ ਯਾਰ ਮੈਦਾਨ ਚ ਆ, ਕੁਝ ਵੀ ਹੋ ਸਕਦਾ, ਹਜੇ ਤਾਂ ਗੱਲ ਜ਼ੁਬਾਨ ਚ ਆ।
ਲੈ ਵੀ ਅਮਨ ਸਿੱਧੂ ਆ ਮੇਰੇ ਵੀਰੋ, ਜਗਤਪੁਰ ਦੀ ਖਿਡਾਰਨ ਹੈ ਕਹਿੰਦੇ ਅਮਨ ਸਿੱਧੂ। ਲਾ ਜੱਫਾ ਬੱਲੇ ਬੱਲੇ ਕਰਵਾ ਗਈ ਹੈ। ਇੱਕ ਤਾੜੀਆਂ ਖਿਡਾਰਨ ਦੇ ਨਾਂ ਤੇ ਵੀ ਲਾ ਦਿਓ ਮੇਰੇ ਵੀਰੋ ਅਮਨ।
ਹੈਲੋ। ਹੈਲੋ। ਲਓ ਧੌਲੀ ਮਤਲੌਡੇ ਵਾਲੀ ਕਬੱਡੀ ਪਾਉਂਦੀ ਪਾਉਂਦੀ।
ਪ੍ਰਧਾਨ ਕੋਹਲੀ ਸਾਹਿਬ।
ਓ ਪ੍ਰਧਾਨ।
ਅਮਣੇ।
ਇੱਧਰ।
ਓ ਅਮਣੇ, ਆ ਗੱਲ ਸੁਣ।
Hello, hello.
Hello, hello. ਲਓ, ਇਸ ਵੇਲੇ ਜਿਹੜਾ ਨੰਬਰ ਖਿਡਾਰਨ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਜਿਹੜਾ ਪੀਣ ਵਾਲਾ ਪਾਣੀ ਆ, ਕੌਰੇ ਪਰਲੀ ਸਾਈਡ ਰਖਾ ਦਿਓ, ਪੀਣ ਵਾਲਾ ਪਾਣੀ ਬੱਚਿਆਂ ਦੇ ਲਈ। ਲਓ, ਇਸ ਵੇਲੇ ਸਮਿਤ ਕਬੱਡੀ ਪਾ ਰਹੀ ਹੈ। ਅਮਨ ਸਿੱਧੂ ਦੇ ਲਈ ਵੱਡਾ ਮਾਣ ਸਨਮਾਨ ਤੁਹਾਡੇ ਅੰਕਲ ਜੀ ਦੇ ਗਏ ਹੈ। ਕੀ ਨਾਮ ਅੰਕਲ ਜੀ ਆਪਣਾ? ਹਰੀ ਚੰਦ ਜੀ, ਉਹਨਾਂ ਦੇ ਵੱਲੋਂ ਅਮਨ ਸਿੱਧੂ ਦੇ ਲਈ ਵੱਡਾ ਮਾਣ ਆਇਆ ਹੈ। ਤਹਿ ਦਿਲੋਂ ਧੰਨਵਾਦ ਕਰਾਂਗੇ ਮੇਰੇ ਵੀਰੋ। ਵੱਡੇ ਮਾਣ ਸਨਮਾਨ ਐਵੇਂ ਨਹੀਂ ਮਿਲਦੇ, ਵੱਡੀ ਮਿਹਨਤ ਕਰਨੀ ਪੈਂਦੀ ਹੈ, ਵੱਡੀ ਘਾਲਣਾ ਘਾਲਣੀ ਪੈਂਦੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਸੁਮਿਤ ਇਸ ਵੇਲੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਅਮਨ ਸਿੱਧੂ ਵਰਗੀਆਂ ਖਿਡਾਰਨਾਂ।
ਨਾਲ ਕਹਿੰਦੇ ਵਿਹੜੇ ਕਹਿੰਦੇ ਕਬੱਡੀ ਪਾਉਣ ਵੱਧਦੀ ਜਾ ਰਹੀ ਹੈ।
ਮੋਨਿਕਾ ਹੈ, ਨਾਲ ਰੀਤੂ ਖੜੀ ਹੈ ਮੇਰੇ ਮਿੱਤਰੋ।
ਚਾਰ ਜਾਫੀ ਸਾਹਮਣਾ ਕਰਦੀਆਂ ਹੋਈਆਂ। ਬਹੁਤ ਹੀ ਵੱਡਾ ਮੁਕਾਬਲਾ ਖੇਡਿਆ ਜਾ ਰਿਹਾ ਹਰਿਆਣੇ ਤੇ ਪੰਜਾਬ ਦਾ ਚੋਟੀ ਦਾ ਮੈਚ। ਬਾਬਲਾ ਪੀਂਘ ਪਵਾ ਦੇਵੇ ਮੇਰੀ ਖੇਤ ਬਰੋਟੇ ਤੇ, ਵੀਰਾ ਰੱਸਾ ਵੱਟ ਕੇ ਬੰਨ੍ਹ ਦੇਵੇ ਟਾਹਣੇ ਮੋਟੇ ਤੇ, ਅੰਮੀਏ ਦੇ ਦੇ ਇੱਕ ਸਹਾਰਾ, ਆ ਧੀਆਂ ਨੂੰ ਪੇਕਿਆਂ ਦਾ ਸਹਾਰਾ, ਆਪਾਂ ਕਰੀਏ ਦੁੱਖ ਸੰਸਾਰਾ, ਤੇਰੇ ਕੁੜਮ ਆਉਂਦਿਆਂ ਤੋਂ। ਆ ਧੀਆਂ ਕਰਦੀਆਂ ਨੇ ਸਰਦਾਰੀ ਲੋਕੋ, ਮਾਪੇ ਜਿਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਲੋਕੋ, ਮਾਪੇ ਜਿਉਂਦੇ ਤੋਂ। ਮੋੜ ਕਰਕੇ ਕਹਿੰਦੇ ਵੀ ਲਾ ਕੇ ਤਕੜਾ ਜੱਫਾ, ਮਤਲਬ ਦੀ ਟੀਮ ਨੇ ਨੰਬਰ ਜੋੜ ਦਿੱਤਾ। ਇਹ ਮਾਂ ਦੀ ਕਹਿੰਦੇ ਧੌਲੀ ਆ, ਬਹੁਤ ਹੀ ਮੰਨੀ ਪਰਮੰਨੀ ਰੇਡਰ ਹਰਿਆਣੇ ਦੀ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਚਾਰ ਜਾਫੀ ਹੈ, ਇੱਕ ਪਾਸੇ ਮਤਲੌਡਾ ਖੇਡ ਰਿਹਾ ਹੈ, ਹਿਸਾਰ ਦੀ ਟੀਮ ਹੈ, ਔਰ ਦੂਸਰੇ ਪਾਸੇ ਕਹਿੰਦੇ ਜਗਤਪੁਰ ਸ਼ਹਿਰ। ਖੜ ਜਾ ਪਾਸੇ ਪੂਰਾ ਜ਼ੋਰ, ਪਰ ਧੌਲੀ ਪੈਰਾਂ ਨੂੰ ਵਾਧੇ ਕਦਮ ਵਿਰੋਧੀਆਂ ਦੇ ਪਾਣੇ ਵਿੱਚੋਂ ਵਾਪਸ ਕਰਦੀ ਹੋਈ। ਨੰਬਰ ਰੇਡਰ ਦਾ ਨਵਦੀਪ ਗੱਲ ਕਰਦਾ ਹੋਇਆ।
ਲਓ, ਇਸ ਵੇਲੇ ਨੰਬਰ ਧਾਵੀ ਧੌਲੀ ਆਪਣੀ ਟੀਮ ਦੇ ਹਿੱਸੇ ਜੋੜ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਖਿਡਾਰਨ ਮਕਲੋਡੇ ਦੀ ਵਧੀ ਹੋਈ ਹੈ। ਮੁਕਾਬਲਾ ਜੋਤੀ ਦੇ ਨਾਲ ਹੋਇਆ ਹੈ, ਨੰਬਰ ਧਾਵੀ ਦੇ ਹਿੱਸੇ ਹੈ। ਅਗਲਾ ਮੈਚ ਜਿਹੜਾ ਕੋਚ ਸਾਹਿਬ ਖੇਡਿਆ ਜਾਣਾ ਹੈ, ਇੱਕ ਵਾਰੀ ਉਹ ਵੀ ਆਪਾਂ ਅਨਾਉਂਸ ਕਰ ਦਈਏ। ਟੀਮਾਂ ਜਲਦੀ ਦੇ ਨਾਲ, ਕਲਿਆਣ ਸੁੱਖਾ ਤੇ ਬਬੂਆ ਹਿਸਾਰ ਦੀ ਟੀਮ ਗਰਾਊਂਡ ਵੱਲ ਜਲਦੀ ਆਵੇਗੀ। ਕਲਿਆਣ ਸੁੱਖਾ ਤੇ ਬਬੂਆ ਹਿਸਾਰ, ਇਹ ਮੈਚ ਜਿਹੜਾ ਖੇਡਿਆ ਜਾਣਾ ਹੈ, ਜਲਦੀ ਦੇ ਨਾਲ ਇਹ ਟੀਮਾਂ ਗਰਾਊਂਡ ਵੱਲ ਆ ਜਾਣਗੀਆਂ। ਬਾਕੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਈ ਹੈ। ਸਾਹਮਣੇ ਚਾਰ ਸਟਾਪਰਾਂ ਤਿਆਰ ਬਰ ਤਿਆਰ ਨੇ। ਲੈ ਵੀ ਜੋਤੀ ਹੈ। ਸਾਡਾ ਸੰਦੀਪ ਸੈਣੀ ਬਾਈ ਕਹਿੰਦਾ ਜੇ ਅਮਨ ਜੱਫਾ ਲਾਊਗੀ, 100 ਰੁਪਇਆ ਵੱਡਾ ਮਾਣ ਦਿੱਤਾ ਜਾਣਾ ਮੇਰੇ ਵੀਰੋ ਅਮਨ ਦੇ ਜੱਫੇ ਤੇ। ਸਾਡੇ ਸੰਦੀਪ ਸੈਣੀ ਬਾਈ ਦਾ ਧੰਨਵਾਦ ਹੈ, ਸਤਿਕਾਰਯੋਗ।
ਪਾਉਣ ਲਈ ਵਧਦੀ ਜਾ ਰਹੀ ਹੈ। ਬਹੁਤ ਹੀ ਵੱਡਾ ਮੁਕਾਬਲਾ, ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਖੇਡ ਮੈਦਾਨ ਤੋਂ ਧੌਲੀ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਈ ਹੈ। ਦੀਆਂ ਟੀਮਾਂ ਕਿ ਗਹਿਣਾ ਹੁੰਦੀਆਂ ਬਾਬਲ ਦਾ, ਹਵਾਵਾਂ ਹਾਮੀਆਂ ਭਰਦੀਆਂ ਨੇ, ਚੰਨ ਬਹਿ ਕੇ ਸੁਣਦਾ ਏ ਤੇ ਰਾਤਾਂ ਧੁੱਪਾਂ ਗੱਲਾਂ ਕਰਦੀਆਂ ਨੇ। ਮੈਂ ਸਦਕੇ ਜਾਵਾਂ ਮਾਵਾਂ ਦੇ, ਜਿਨ੍ਹਾਂ ਨੇ ਮਿੱਟੀਆਂ ਗੁੰਦੀਆਂ ਨੇ। ਆ ਧੀਆਂ ਪਰੀਆਂ ਵਰਗੀਆਂ ਨੇ ਲੋਕੋ, ਧੀਆਂ ਪਰੀਆਂ ਹੁੰਦੀਆਂ ਨੇ, ਇਹ ਧੀਆਂ ਪਰੀਆਂ ਵਰਗੀਆਂ ਨੇ ਲੋਕੋ, ਧੀਆਂ ਪਰੀਆਂ ਹੁੰਦੀਆਂ ਨੇ। ਸਮਿਤ ਹਰਿਆਣੇ ਦੀ ਮੰਨੀ ਰੇਡਰ ਹੈ, ਵਿਦੇਸ਼ਾਂ ਵਿੱਚ ਖੇਡਣ ਦਾ ਮਾਣ ਹਾਸਲ ਹੈ। ਚਾਰ ਜਾਫੀ ਸਾਹਮਣਾ ਕਰਦੀਆਂ, ਕਿਹੜੀ ਟੁੱਟ ਕੇ ਹੱਥ ਲਾਉਂਦੀ ਹੈ ਔਰ ਕਿਹੜੀ ਕੈਂਚੀ ਪਾ ਕੇ ਨੰਬਰ ਜੋੜਦੀ ਹੈ, ਦੱਸੂ ਵਰਤਮਾਨ। ਸਮਿਤ ਕਾਮਯਾਬ ਹੁੰਦੀ ਹੋਈ, ਇੱਕ ਪਾਸੇ ਤਜਰਬਾ, ਇੱਕ ਪਾਸੇ ਸ਼ਿੰਗਾਂਦਰੂ। ਮੈਨੂੰ ਅੱਜ ਪੰਜਾਬ ਦੀਆਂ ਧੀਆਂ ਇਸ ਮੈਦਾਨ ਅੰਦਰ ਹਰਿਆਣੇ ਤੇ ਪੰਜਾਬ ਦਾ ਮੁਕਾਬਲਾ ਖੇਡਦੀਆਂ ਹੋਈਆਂ। ਜਗਤਪੁਰ ਲਓ ਸਿੱਧੂਪੁਰਾ ਦੀ ਖਿਡਾਰਨ ਅਮਨ ਕੌਰ ਟੁੱਟ ਕੇ ਲੱਗੀ ਹੈ। ਇੱਕ ਪਾਸੇ ਜ਼ੋਰ ਆ, ਜ਼ੋਰ ਨਾਲ ਖਹਿੰਦਾ ਹੈ ਜ਼ੋਰ। ਮੈਨੂੰ ਲੱਗਦਾ ਵੀ ਇਧਰਲੇ ਪਾਸੇ ਫੇਰ ਕੈਂਚੀ ਲੱਗੀ ਹੈ, ਬੱਜੂ ਤਾਂ ਨਹੀਂ ਕਿ ਨਹੀਂ। 30 ਸਕਿੰਟ ਦਾ ਟਾਈਮ, ਨੰਬਰ ਜਾਫੀ ਦੇ ਖਾਤੇ।
ਆਈ ਹੈ ਕਿ 100 ਰੁਪਿਆ ਅਮਨ ਸਿੱਧੂ ਦੇ ਲਈ ਸਾਡੇ ਸੰਦੀਪ ਸੈਣੀ ਦੇ ਵੱਲੋਂ ਆ ਗਿਆ। ਉਧਰਲੇ ਪਾਸੇ ਮੁੱਖਾ ਜੀ ਹੈ ਸਾਡਾ ਵੀਰ, ਨਾਲ ਸਾਡਾ ਸਿੰਘ ਬਾਈ ਹੈ। ਵੀਰਾਂ ਦਿਓ ਚਾਕੇ ਦਾ ਸਨਮਾਨ ਕਹਿੰਦੇ ਵੱਡੇ ਪੱਧਰ ਤੇ ਕੀਤਾ ਜਾਣਾ ਹੈ। ਕਿੱਥੇ ਆ ਜੀ ਸਾਡੇ ਅੰਕਲ ਹਰੀ ਚੰਦ ਜੀ? ਲਿਆਓ ਮਾਨ ਸਨਮਾਨ ਦਈਏ ਖਿਡਾਰੀਆਂ ਨੂੰ। ਲੈ ਵੀ ਅਮਨ ਸਿੱਧੂ ਦੇ ਮਾਨ ਸਨਮਾਨ ਜਿਹੜੇ ਮੇਰੇ ਕੋਲ ਨੇ ਔਰ ਹਰਜੀਤ ਸ਼ਾਕਾ ਮੋਠਾ ਵਾਲੀਆ, ਕੱਲ ਨੂੰ ਵੱਡਾ ਸਨਮਾਨ ਸਾਡਾ ਵੀਰ ਮੁੱਖਾ ਜੀ ਦੇ ਨਾਲ ਰੋਵਣ ਸਿੰਘ ਵੱਲੋਂ ਕਹਿੰਦੇ ਵੱਡੇ ਪੱਧਰ ਤੇ ਸਨਮਾਨ ਹੋਵੇਗਾ। ਇਧਰਲੇ ਪਾਸੇ ਦੇਖਾਂਗੇ ਸਾਡੇ ਰੋਵਣ ਨਹੀਂ ਵਾਹ, ਜੇ ਜੱਫਾ ਲੱਗ ਗਿਆ ਅਮਨ ਸਿੱਧੂ ਦਾ, 100 ਹੋਰ ਸਾਡੇ ਸਤਿਕਾਰਯੋਗ ਰੋਬਨ ਸਿੰਘ ਦੇ ਵੱਲੋਂ ਹੋਣਾ ਮੇਰੇ ਮਿੱਤਰੋ। ਬੱਲੇ ਬੱਲੇ ਬੱਲੇ, ਸੰਦੀਪ ਸੈਣੀ ਵੱਲੋਂ, ਪਰ ਜੱਫਾ ਨਹੀਂ ਲੱਗਿਆ।
ਲਓ ਸਮਿਤ ਕਬੱਡੀ ਪਾ ਰਹੀ ਹੈ। ਸੰਗਤਾਂ ਨੂੰ ਬੇਨਤੀ ਨਾਲ ਬੱਚੀਆਂ ਜ਼ਰੂਰ ਮਾਨ ਸਨਮਾਨ ਕਰਿਆ ਕਰੋ। ਧੀ ਨੂੰ ਕਹਿੰਦਾ ਦਿੱਤਾ ਦਾਨ ਕਦੇ ਵਿਅਰਥ ਨਹੀਂ ਜਾਂਦਾ ਹੁੰਦਾ। ਕਿ ਛੱਡੀਏ ਧੀਆਂ ਹੁੰਦੀਆਂ ਧੀਆਂ, ਧੀਆਂ ਬਾਅਦ ਲੱਗਣ ਧੀਆਂ। ਕਹਿ ਗਏ ਸੱਤ ਸਿਆਣੇ, ਧੀ ਦਾ ਸਤਿਕਾਰ ਕਰੋ, ਰੱਬ ਦੇ ਘਰ ਵਿਘਨ ਪਊਗਾ ਲੋਕੋ, ਧੀ ਨਾ ਮਾਰ ਦਿਓ। ਉਧਰਲੇ ਪਾਸੇ ਮੋਨਿਕਾ, ਆਹ ਲੱਗਦਾ ਹੈ ਜੋਰ ਦੋ ਖਿਡਾਰੀ, ਪਰ ਟੱਕਰ ਸਿਰੇ ਦੀ, ਨੰਬਰ ਰੇਡਰ ਦੇ ਖਾਤੇ। ਹਾਂਜੀ ਰਮਦੀਪ ਜੀ।
ਲੈ ਵੀ ਕਿਸਾਨ ਪੈਸਟੀਸਾਈਡ ਵਾਲੇ ਵੀਰ ਨੇ ਸਾਡੇ, ਠੀਕ 15 ਕੁ ਮਿੰਟਾਂ ਤੱਕ ਬਾਈ ਅੱਗੇ ਕਹਿੰਦੇ ਵੀ ਆਪਾਂ ਫ੍ਰੀ ਕੂਪਨ ਵੰਡਾਂਗੇ ਤੇ ਇਨਾਮ ਜਿਹੜੇ ਕੱਢੇ ਜਾਣੇ ਆ ਲੱਕੀ ਡਰਾ ਦੇ ਜ਼ਰੀਏ, ਕੂਪਨ ਫ੍ਰੀ ਆ ਤੇ ਇਨਾਮ ਉਹਨਾਂ ਨੂੰ ਮਿਲੂਗਾ ਜਿਹੜੇ ਇੱਥੇ ਰਹਿਣਗੇ ਸ਼ਾਮ ਤੱਕ ਜੀ। ਤੇ ਆਪਾਂ ਸਹੀ 1.5-2 ਘੰਟਿਆਂ ਤੱਕ ਜਿਹੜਾ ਲੱਕੀ ਡਰਾ ਉਹ ਕੱਢ ਦੇਣਾ ਹੈ। ਕਿਸਾਨ ਪੈਸਟੀਸਾਈਡ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਸਾਡੇ ਵੀਰਾਂ ਦਾ ਵੱਡਾ ਯੋਗਦਾਨ ਹੈ। ਲਓ ਨੰਬਰ ਕਿਹੜੇ ਧਾਵੀ ਦੇ ਕਿੱਥੇ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਸਮਿਤ ਆ ਗਈ। ਸਾਗਰ ਬਾਈ, ਚੱਕ ਮਾਈਕ ਤੇ ਕਰਦੇ ਗੱਲ।
ਲਓ ਸਮਿਤ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਦਰਸ਼ਕਾਂ ਦਾ ਇਕੱਠ ਕਹਿੰਦੇ ਠਾਠਾਂ ਮਾਰਦਾ ਹੋਇਆ। ਉਧਰ ਲੱਕੀ ਕੂਪਨ ਕੱਢੇ ਜਾਣਗੇ, ਜਿਨ੍ਹਾਂ ਦੀ ਕਹਿੰਦੇ ਹਾਜ਼ਰੀ ਸਾਰੇ ਦਿਨ ਦੀ ਹੋਊਗੀ। ਸ਼ਾਮ ਤੱਕ ਲੱਕੀ ਕੂਪਨ ਦੇ ਵਿਜੇਤਾ ਉਹ ਬਣਨਗੇ। ਵਧੀਆ ਫੈਸਲਾ ਹੈ ਕਿ ਪਰਚੀ ਕਟਾ ਕੇ ਤੁਸੀਂ ਘਰੇ ਵੱਜੋ ਵੀ ਕੂਪਨ ਤੁਹਾਡਾ ਕੋਈ ਹੋਰ ਲੈ ਜੇ। ਐ ਨਹੀਂ ਕੰਮ ਚੱਲਣਾ, ਕੂਪਨ ਫੇਰ ਨਿਕਲੂਗਾ ਜੇ ਤੁਹਾਡੀ ਹਾਜ਼ਰੀ ਇੱਥੇ ਸ਼ਾਮ ਤੱਕ ਰਹੂਗੀ। ਸਾਰੇ ਭਰਾਵਾਂ ਦਾ ਧੰਨਵਾਦ। ਵੱਡੇ ਵੱਡੇ ਕੂਪਨ ਕੱਢੇ ਜਾਣਗੇ, ਵਧੀਆ ਪ੍ਰਾਈਜ਼ ਹੈ। ਲਓ ਮਤਲੌਡਾ ਦੇ ਮੁਕਾਬਲਾ ਜਗਤਪੁਰ ਦਾ, ਫੇਰ ਅਮਨ ਆਉਣ ਦਾ ਜੱਫਾ।
ਇੱਕ ਮਿੰਟ ਸਾਗਰ ਸਿੰਘ, ਨੰਬਰ ਜਿਹੜਾ ਜਾਫੀ ਦੇ ਦਿੱਤੇ ਹੈ।
ਹਾਂਜੀ।
ਜਿਹੜੀ ਖਿਡਾਰਨ ਧੌਲੀ ਨੂੰ ਜੱਫਾ ਲਾਊਗੀ, ਜਿਹੜੀ ਖਿਡਾਰਨ ਧੌਲੀ ਨੂੰ ਜੱਫਾ ਲਾਊਗੀ, ਸੰਦੀਪ ਬਾਈ ਦੇ ਵੱਲੋਂ 100 ਦਿੱਤਾ ਜਾਣਾ ਹੈ।
ਇਹ ਬਾਈ ਜੀ, ਇਹ ਅੱਜ ਇੱਧਰ ਨਹੀਂ ਆਉਂਦੇ।
ਸਹੀ ਬਾਤ। ਜੇ ਨਾ ਜੱਫਾ ਲੱਗਿਆ ਤੇ ਫਿਰ ਧੌਲੀ ਦੇ ਖਾਤੇ ਆ ਗਿਆ ਜੀ ਤੁਹਾਡਾ 100। ਤਹਿ ਦਿਲੋਂ ਧੰਨਵਾਦ ਹੈ ਸੰਦੀਪ ਬਾਈ ਦਾ। ਇਧਰਲੇ ਪਾਸੇ ਅਗਲੀ ਰੇਡ ਪਾਉਣ ਦੇ ਲਈ ਸਮਰਾ ਸਾਗਰਾ, ਖਿਡਾਰਨ ਫੇਰ ਵਧ ਗਈ ਹੈ।
ਮਤਲੌਡਾ ਤੇ ਜਗਤਪੁਰ, ਵਧੀਆ ਮੈਚ। ਪਹਿਲੇ ਮੈਚ ਦੀ ਦਰਸ਼ਕਾਂ ਨੂੰ ਨਜ਼ਾਰਾ ਆ ਗਿਆ। ਫੇਰ ਅਮਨ, ਆਓ ਟੱਕਰ ਸਿਰੇ ਦੀ, ਪਰ ਨੰਬਰ।
ਤੇ ਜਿਹੜੀ ਟੀਮ ਇੱਧਰ ਖੇਡ ਰਹੀ ਹੈ ਜੀ ਜਗਤਪੁਰ ਦੀ ਤੇ 8 ਨੰਬਰ ਜਿਹੜੀ ਟੀਮ ਪਰਲੀ ਸਾਈਡ ਖੇਡ ਰਹੀ ਹੈ, ਥੋੜਾ ਧਿਆਨ ਦਿਆ ਕਰੋ, ਪਾਸੇ ਤੁਹਾਡੇ ਕੋਲ ਲੱਗੇ ਨੇ। ਲਓ ਅਗਲੀ ਰੇਡ ਪਾਉਣ ਦੇ ਲਈ ਖਿਡਾਰਨ ਵੱਧ ਚੁੱਕੀ ਹੈ। ਲਓ ਮੈਚ ਖੇਡਿਆ ਜਾ ਰਿਹਾ।
ਜਗਤਪੁਰ ਵਾਲੀ। ਜਗਤਪੁਰ ਨੂੰ ਰੇਡ, ਜਾਫੀ ਮਤਲੌਡੇ ਦੇ। ਛੋਟੀ ਮੁੱਠੀ ਤੋਂ ਲੈ ਕੇ ਖੁਸ਼ੀਆਂ ਨਾਲ ਆਉਂਦੀਆਂ ਨੇ, ਤਾਰੇ ਵੀ ਨੀਵੀਂ ਪਾ ਲੈਂਦੇ ਜਦ ਗੀਤ ਗਾਉਂਦੀਆਂ ਨੇ। ਕਿਸਮਤ ਦੇ ਤਾਲੇ ਖੋਲ੍ਹਣ ਵਾਲੀਆਂ ਇਹ ਕੁੰਜੀਆਂ ਹੁੰਦੀਆਂ ਨੇ। ਧੀਆਂ ਪਰੀਆਂ ਵਰਗੀਆਂ ਨੇ, ਇਹ ਪਰੀਆਂ ਹੁੰਦੀਆਂ ਨੇ। ਧੀਆਂ ਪਰੀਆਂ ਵਰਗੀਆਂ ਨੇ, ਇਹ ਪਰੀਆਂ ਹੁੰਦੀਆਂ ਨੇ। ਇਹ ਪੰਜਾਬ ਦਾ ਮਾਣ ਹੈ, ਸਾਡੇ ਧੀਆਂ ਪਿੰਡਾਂ ਦਾ ਸ਼ਾਨ ਹੈ। ਮਤਲੌਡੇ ਵਾਲੀ ਕਹਿੰਦੇ ਸਮਿਤ ਹਰਿਆਣੇ ਦੀ ਨੰਬਰ 1 ਰੇਡਰ ਹੈ। ਆਹ ਨੰਬਰ ਰੇਡਰ ਦੇ ਖਾਤੇ। ਲੈ ਵੀ ਨਵੀਨ ਚੱਕ ਮੈਕ, ਚਿੱਟੀਆਂ ਅੱਖਾਂ ਦੀਆਂ ਫੁੱਟੀਆਂ ਵਰਗੀ ਧੁੱਪ
ਲੈ ਵੀ ਰਿੰਪਲ ਕੈਨੇਡਾ, ਸਾਡੀ ਸਤਿਕਾਰਯੋਗ ਭੈਣ ਆ, ਰਹਿੰਦੀ ਕੈਨੇਡਾ ਦੇ ਵਿੱਚ। ਜਿਹੜੀ ਵੀ ਖਿਡਾਰਨ ਅਮਨ ਸਿੱਧੂ ਤੋਂ ਨੰਬਰ ਲਊਗੀ, ਉਹਨੂੰ 100 ਰੁਪਇਆ ਦਿੱਤਾ ਜਾਣਾ ਰਿੰਪਲ ਕੈਨੇਡਾ ਦੇ ਵੱਲੋਂ। ਤਹਿ ਦਿਲੋਂ ਧੰਨਵਾਦ ਹੈ। ਲੈ ਵੀ ਥੋੜਾ ਧਿਆਨ ਨਾਲ, ਨੰਬਰ ਜਿਹੜਾ ਧਾਵੀ ਦਾ ਤੇ 100 ਰੁਪਇਆ ਰਿੰਪਲ ਕੈਨੇਡਾ ਦੇ ਵੱਲੋਂ ਇਹ ਖਿਡਾਰਨ ਦੇ ਲਈ ਆ ਗਿਆ ਮੇਰੇ ਵੀਰੋ। ਇੱਕ 100 ਦਾ ਮਾਣ ਸਨਮਾਨ ਸਾਡੀ ਸਤਿਕਾਰਯੋਗ ਭੈਣ ਰਿੰਪਲ ਕੈਨੇਡਾ ਦੇ ਵੱਲੋਂ ਕਿਹੜੇ ਰੇਡਰ ਦੇ ਲਈ ਆ ਗਿਆ। ਧੌਲੀ ਕਬੱਡੀ ਪਾ ਰਹੀ ਹੈ। ਸਾਡੇ ਕਿਸਾਨ ਪੈਸਟੀਸਾਈਡ ਵਾਲੇ ਵੀਰ ਸੰਦੀਪ ਲਾਲ ਸਤਪਾਲ ਜੀ ਦਾ ਧੰਨਵਾਦ ਕਰਾਂਗੇ, ਵੱਡੇ ਯੋਗਦਾਨ ਨੇ। ਉਧਰਲੇ ਪਾਸੇ ਗੁਰਪ੍ਰੀਤ ਗੁਰੂ ਬਾਈ ਹੈ ਸਾਡਾ, ਤਹਿ ਦਿਲੋਂ ਧੰਨਵਾਦ ਹੈ ਸਾਡੇ ਵੀਰ ਦਾ। ਲੈ ਵੀ ਕੋਚ ਕੁਲਵੰਤ ਵੀ ਆ ਗਿਆ ਹੈ। ਸਾਗਰ।
ਕੀ ਹੈ ਅੱਜ ਕਹਿੰਦੇ ਵੀ ਭਾਗ ਲੱਗੇ ਹੋਏ ਨਗਰ ਨੂੰ, ਗ੍ਰਾਮ ਪੰਚਾਇਤ ਦੇ ਮੇਰੇ ਭਰਾਵਾਂ ਦੇ ਬਹੁਤ ਵੱਡੇ ਉਪਰਾਲੇ ਹੈ। ਉਧਰਲੇ ਪਾਸੇ ਸਮਿਤ ਨੌਨ ਸਟਾਪ ਹੈ ਤਾਂ ਕੋਈ ਜੱਫਾ ਨਹੀਂ ਇਸ ਮੈਚ ਦੇ ਵਿੱਚ। ਹਾਂਜੀ।
ਬਾਈ ਸਾਡਾ ਹੈਪੀ ਨਿਊਜ਼ੀਲੈਂਡ ਕਹਿੰਦਾ ਵੀ ਜਿਹੜੀ ਖਿਡਾਰਨ ਅਮਨ ਸਿੱਧੂ ਤੋਂ ਨੰਬਰ ਲਊਗੀ, 500 ਦੇਵਾਂਗੇ। ਅਮਨ ਸਿੱਧੂ ਤੋਂ 500, ਬੱਲੇ ਬੱਲੇ ਹੋਊਗੀ ਜੇ ਨੰਬਰ ਲੈ ਗਈ। ਅਮਨ ਸਿੱਧੂ ਦੇ ਨਾਲ ਟੱਕਰੇ ਹੋ ਗਏ ਨੇ, ਗੁੱਟ ਕੈਚ ਕਰ ਲਿਆ ਵੀ ਨੌਜਵਾਨਾਂ। ਆਓ ਦੇਖਣਾ ਵੀ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਆ ਅਮਨ ਸਿੱਧੂ ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾ ਗਈ ਹੈ, ਬੱਲੇ ਬੱਲੇ ਕਰਵਾ ਗਈ ਹੈ।
ਅਮਨ ਸਿੱਧੂ ਨੇ ਪਿੰਡਾਂ ਦਾ ਖੱਖਰ ਹੈ, ਹੱਥ ਪਾਇਆ ਕਮਲੀ ਨੇ, ਪਰ ਵਧੀਆ ਜਾਫ ਵਿੱਚ ਰੇਡਾਂ ਵੀ ਵਧੀਆ ਪਾਉਂਦੀ ਹੈ, ਜੱਫੇ ਵੀ ਲਾ ਰਹੀ ਹੈ। ਇਹ ਟਾਈਮ ਤੋਂ ਬਾਅਦ ਕਦੀ ਪ੍ਰਾਪਤ ਸਮੇਂ ਦੀ ਗੱਲ ਨਾਲ ਹੋਣਗਾ। ਲਓ ਕਬੱਡੀ ਪਾਉਣ ਲਈ ਧੌਲੀ, ਭੱਜ ਭੱਜ ਕੇ ਪਾਵੇ ਰੇਡਾਂ, ਇਹ ਤੁਰਦੀ ਨਹੀਂ ਹੌਲੀ, ਇਹਨੂੰ ਕਹਿੰਦੇ ਮਨ ਦੀ ਧੌਲੀ। ਹਰ ਭਾਗਾਂ ਪਾਉਂਦੀਆਂ ਚਾਰ ਜਾਫੀਆਂ ਤੇ ਮੁਕਾਬਲੇ ਸਖਤ ਆ, ਪਰ ਮਤਲੌਡੇ ਵਾਲੀ ਧੌਲੀ ਵੀ ਕਹਿੰਦੇ ਅੱਬਾਂ ਦੀ ਬੜੀ ਸੋਹਣੀ ਹੈ, ਬੜੀ ਸਪੀਡੀ ਹੈ। ਲਵੱਡੇ ਬਾਈ ਕਰਦੇ ਗੱਲ, ਇਧਰਲੇ ਪਾਸੋਂ ਪਈ ਕਬੱਡੀ।
ਮੈਂ ਵੀ ਬਾਈ ਕਹਿੰਦਾ ਆਪਾਂ ਰੇਡਰ ਨੂੰ ਹੀ ਦੇਣਾ ਹੈ 500 ਜੇ ਅਮਨ ਸਿੱਧੂ ਤੋਂ ਨੰਬਰ ਲਊਗੀ, ਪਰ ਸਾਹਮਣੇ ਜੋਤੀ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਆ ਵੀ ਖਿਡਾਰਨ ਕਹਿੰਦੇ ਜਗਤਪੁਰ ਦੀ ਬੜੀ ਵਧੀਆ ਸਟਾਪਰ ਹੈ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਆ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸੁਮਿਤ ਹਰਿਆਣੇ ਦੀ ਖਿਡਾਰਨ ਵੱਧ ਚੁੱਕੀ ਹੈ। ਸੌਖਾ ਨਹੀਂ ਨੌਜਵਾਨਾਂ ਨੂੰ ਰੱਖਣਾ ਸੌਖਾ ਨਹੀਂ। ਲਓ ਵੀ ਅਗਲੀ ਰੇਡ ਪਾਉਣ ਦੇ ਲਈ ਖਿਡਾਰਨ ਵੱਧ ਗਈ ਹੈ ਸਾਗਰਾ। ਮੈਚ ਥੋੜਾ ਹੀ ਬਾਕੀ ਹੈ ਤੇ ਟੀਮਾਂ ਅਗਲੀਆਂ ਜਲਦੀ ਆਉਣਗੀਆਂ।
ਦੋਨੋਂ ਟੀਮਾਂ ਰੈਡੀ ਨੇ। ਫੇਰ ਇਧਰਲੇ ਪਾਸੇ ਆਹ ਕਿੰਨੀ ਕਲੀਅਰ ਦੀ ਪੱਗ ਮਸ਼ਹੂਰੀ ਦਿੱਤੀ।
500 ਰੁਪਇਆ ਹੈਪੀ ਨਿਊਜ਼ੀਲੈਂਡ ਦੀ ਉਹ ਕਹਿੰਦੇ ਆ ਗਿਆ ਮੇਰੇ ਵੀਰੋ। ਇਹ ਖਿਡਾਰਨ ਦੇ ਲਈ ਅਮਨ ਸਿੱਧੂ ਤੋਂ ਨੰਬਰ ਲੈ ਲਿਆ। 500 ਰੁਪਇਆ ਸਾਡੇ ਹੈਪੀ ਨਿਊਜ਼ੀਲੈਂਡ ਲਈ ਆਇਆ, ਤਹਿ ਦਿਲੋਂ ਧੰਨਵਾਦ ਹੈ। ਜੇ ਜੱਫਾ ਲੱਗ ਗਿਆ, 100 ਰੁਪਇਆ ਰਿੰਪਲ ਕੈਨੇਡਾ ਵੱਲੋਂ ਦਿੱਤਾ ਜਾਊ ਮੇਰੇ ਮਿੱਤਰੋ। ਪਰ ਦੇਖਾਂਗੇ ਨੰਬਰ ਜਿਹੜਾ ਧਾਵੀ ਦੇ ਕਿੱਥੇ ਹੈ। ਬੜੀ ਵਧੀਆ ਖਿਡਾਰਨ ਹੈ। 5-500 ਦੀ ਗੱਲ ਹੋ ਰਹੀ ਹੈ ਅੱਜ ਮੋਹਨ ਕੇ ਹਠਾੜ ਦੇ ਵਿੱਚ। ਉਧਰਲੇ ਪਾਸੇ ਦੇਖਾਂਗੇ ਚਾਰ ਸਟਾਪਰਾਂ, ਜੇ ਇਹ ਭੱਜ ਗਈ ਖਿਡਾਰਨ ਤੇ ਮਾਨ ਸਨਮਾਨ ਵੱਡੇ ਕੀਤੇ ਜਾਣੇ ਆ। ਰਿੰਪਲ ਕੈਨੇਡਾ ਦੇ ਵੱਲੋਂ ਇੱਕ 100 ਰੁਪਿਆ ਕਹਿੰਦੇ ਰੇਡਰ ਦੇ ਲਈ ਆ ਗਿਆ ਹੈ। ਅੱਜ ਤਾਂ ਸਾਗਰਾ ਮੋਹਨ ਕੇ ਹਠਾੜ ਵਾਲੇ 5-500 ਲਾ ਰਹੇ ਐ, 5-500 ਲਾ ਰਹੇ ਐ। ਹਜੇ ਹੋਰ ਘੰਟਾ ਡੇਢ ਘੰਟਾ ਖੜ ਜਾ, ਗੱਲ ਹਜ਼ਾਰਾਂ ਤੇ ਜਾਣੀ ਹੈ, ਗੱਲ ਹਜ਼ਾਰਾਂ ਤੇ ਜਾਣੀ ਹੈ। ਮੁਕਾਬਲਾ ਕਹਿੰਦੇ ਸੁਮਿਤ ਤੇ ਖਿਡਾਰਨ ਦੇ ਦਰਮਿਆਨ ਹੋਇਆ, ਨੰਬਰ ਧਾਵੀ ਦਾ, ਬੈਕ ਤੇ ਸਾਗਰ।
ਅੱਜ ਦੇ ਮੇਲੇ ਲਈ ਸਾਡੇ ਅਮਨ ਭੱਟੀ ਇੰਗਲੈਂਡ ਤੋਂ, ਗੋਰਾ ਨਿਊਜ਼ੀਲੈਂਡ, ਰਿੰਪਲ ਕੈਨੇਡਾ, ਦੀਪੂ ਜਰਮਨ, ਜੈਥ ਕੈਨੇਡਾ ਤੇ ਨਾਲ ਸਾਡੇ ਸਾਜਨ ਇੰਗਲੈਂਡ, ਅਜੇ ਮੁੱਤੀ ਜੀ ਕੈਨੇਡਾ ਵਾਲੇ, ਜਿਨ੍ਹਾਂ ਦਾ ਅੱਜ ਦੇ ਮੇਲੇ ਇਸ ਪਰਿਵਾਰਾਂ ਦੇ ਬਹੁਤ ਵੱਡੇ ਯੋਗਦਾਨ ਹੈ। ਪਰਦੇਸੀ ਵਸਣ ਵਾਲੇ ਹੋਏ, ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਣਾ, ਇੱਕ ਚੇਤੇ ਆਪਣੀ ਮਾਂ ਰੱਖਣਾ। ਇਹ ਮਾਂ ਖੇਡ ਕਬੱਡੀ ਦੀ ਗੱਲ ਹੈ, ਯੋਗਦਾਨ ਪਾਇਆ ਹੈ। ਲੈ ਧੌਲੀ ਕਹਿੰਦੇ ਕਬੱਡੀ ਪਾ ਕੇ ਚੱਲੀ ਹੈ ਜਗਤਪੁਰ ਵਾਲੀ, ਪਰ ਨੰਬਰ ਰੇਡਰ ਦੇ ਖਾਤੇ।
ਜੁੜਦਾ ਹੋਇਆ। ਬਹੁਤ ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਹਰ ਸ਼ੈ ਨੇ ਆ ਕੇ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ। ਹਰ ਸ਼ੈ ਨੇ ਆ ਕੇ ਮੁੱਕ ਜਾਣਾ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਇੱਕ ਰਹਿਣਾ ਰੱਬ ਦਾ ਨਾਮ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ। ਅਮਨ ਬੱਟੀ ਇੰਗਲੈਂਡ ਤੋਂ ਸਾਡਾ ਵੱਡਾ ਵੀਰ ਹੈ, ਨਾਲ ਗੋਰਾ ਨਿਊਜ਼ੀਲੈਂਡ, ਰਿੰਪਲ ਕੈਨੇਡਾ, ਨਾਲ ਦੀਪੂ ਜਰਮਨ, ਨਾਲ ਜੈ ਸਿੰਘ ਜੀ ਸਾਡੇ ਕੈਨੇਡਾ ਤੋਂ, ਤੇ ਨਾਲ ਸਾਡਾ ਵੀਰ ਹੈ ਕਹਿੰਦੇ ਸਾਜਨ ਇੰਗਲੈਂਡ ਤੇ ਅਜੇ ਮੱਤੀ ਸਾਡਾ ਵੀਰ ਕੈਨੇਡਾ। ਇਹਨਾਂ ਵੀਰਾਂ ਦੇ ਵੱਲੋਂ ਲੜਕੀਆਂ ਦੀਆਂ ਟੀਮਾਂ ਦਾ ਪਹਿਲਾ ਤੇ ਦੂਜਾ ਇਨਾਮ ਦਿੱਤਾ ਜਾਣਾ ਹੈ। ਤਹਿ ਦਿਲੋਂ ਧੰਨਵਾਦ ਹੈ ਮੇਰੇ ਵੀਰੋ, ਸਾਡੇ ਸਤਿਕਾਰਯੋਗ ਵੀਰ ਨੇ। ਰਹਿੰਦੇ ਆ ਸੱਤ ਸਮੁੰਦਰੋਂ ਪਾਰ, ਗੱਲਾਂ ਹੁੰਦੀਆਂ ਨੇ ਮੁੰਡਿਆਂ ਦੀਆਂ। ਨੰਬਰ ਕਿਹੜੇ ਧਾਵੀ ਦੇ ਹਿੱਸੇ ਇਸ ਸਮੇਂ ਤੇ ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਈ ਹੈ। ਲੈ ਵੀ ਗੁਰਪ੍ਰੀਤ ਗੁਰੂ ਬਾਈ ਦਾ ਵੀ ਕਹਿੰਦੇ ਜ਼ੋਰ ਫੁੱਲ ਲੱਗਿਆ। ਐਨ ਬਾਈ ਨੇ ਕਹਿੰਦੇ ਟੀਮਾਂ ਟੌਪ ਟੌਪ ਦੀਆਂ ਸੱਦੀਆਂ। ਸਮੁੱਚੀ ਮੇਲਾ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਕੱਲ੍ਹ ਨੂੰ ਸਾਗਰਾ ਮੁੰਡਿਆਂ ਦੀਆਂ ਟੀਮਾਂ ਵੀ ਕਬੱਡੀ ਆਲ ਓਪਨ ਦੀਆਂ ਟੌਪ ਦੀਆਂ ਆ ਰਹੀਆਂ। ਬੇਨਤੀ, ਅਗਲਾ ਜਿਹੜਾ ਮੈਚ ਹੈ ਟੀਮਾਂ ਜਲਦੀ ਆਉਣਗੀਆਂ।
ਲਓ ਧੌਲੀ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਖੇਡਦੀਆਂ ਨੂੰ ਵੇਖ ਜੋਧਿਆ ਵਾਰੇ ਵਾਰੇ ਜਾਵਾਂ, ਐਸੀਆਂ ਧੀਆਂ ਜੰਮਦੀਆਂ ਨੇ ਫਿਰ ਕਰਮਾਂ ਵਾਲੀਆਂ ਮਾਵਾਂ, ਐਸੀਆਂ ਧੀਆਂ ਜੰਮਦੀਆਂ ਨੇ ਫਿਰ ਕਰਮਾਂ ਵਾਲੀਆਂ ਮਾਵਾਂ। ਇਹ ਕਰਮਾਂ ਵਾਲੇ ਪਰਿਵਾਰ ਦੀਆਂ ਬੱਚੀਆਂ ਨੇ। ਕਬੱਡੀ ਜਗਤ ਲਈ ਬਹੁਤ ਵੱਡੀ ਮੁਬਾਰਕਬਾਦ ਹੈ। ਖੇਡਣਾ ਤੇ ਕਹਿੰਦੇ ਮਿਹਨਤ ਕਰਨੀ, ਇਹ ਮਾਣ ਵਾਲੀ ਗੱਲ ਰਹਿ ਜਾਂਦੀ ਹੈ। ਲਓ ਚਾਰ ਜਾਫੀ ਜਗਤਪੁਰ ਦੇ ਸ਼ਹਿਰ ਦੀਆਂ, ਮਤਲੌਡੇ ਵਾਲੀ ਖਿਡਾਰਨ ਪਾਉਂਦੀ ਰੇਡ, ਰਿਤੂ ਸੋਥਾ ਲੱਗੂ ਕਿ ਨਹੀਂ, ਜਾਂ ਪਿੰਕੀ ਮੋਨਕਾ ਜਾਂ ਫਿਰ ਅਮਨ ਸਿੱਧੂ। ਚਾਰ ਜਾਫੀ ਪਰ ਨੰਬਰ ਲੈ ਕੇ ਮਤਲੌਡੇ ਤੋਂ ਜਗਤਪੁਰ ਦੇ ਖਾਤੇ
ਲਓ ਮੈਚ ਦੀ ਸਮਾਪਤੀ ਜਾਂ ਇੱਕ ਅੱਧੀ ਰੇਡ ਹੋਰ ਪੈਣੀ ਹੈ ਜੀ।
ਜੁੜਦਾ ਹੋਇਆ।
ਇੱਕ ਰੇਡ ਬਾਈ ਕਹਿੰਦਾ ਵੀ ਪੈਣੀ ਹੈ। ਔਰ ਕਬੱਡੀ ਆਲ ਓਪਨ ਦੇ ਜਿਹੜੇ ਆਪਾਂ ਮੈਚ ਤੱਕ ਰਹੇ ਆ, ਸਾਡੇ ਆਨੰਦ ਸਿੰਘ ਤੇ ਬੈਸਟ ਜਾਫੀ ਸਾਡੇ ਗਮਦੂਰ ਸਿੰਘ ਦੇ ਵੱਲੋਂ ਜਿਹੜੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ ਆ ਕੁੜੀਆਂ ਦੇ ਬੈਸਟ ਰੇਡਰ ਤੇ ਜਾਫੀਆਂ ਨੂੰ, ਤੇ ਕੱਲ੍ਹ ਨੂੰ ਜਿਹੜੇ ਮੁੰਡਿਆਂ ਦੇ ਮੈਚ ਹੋਣੇ ਆ, ਬੈਸਟ ਰੇਡਰ ਤੇ ਜਾਫੀਆਂ ਨੂੰ ਵੱਡੇ ਮਾਣ ਹੋਣਗੇ। ਆਓ ਬਬੂਆ ਤੇ ਸੁੱਖਾ ਕਲਿਆਣ ਦੀ ਟੀਮ।
ਕਲਿਆਣ ਸੋਥਾ ਤੇ ਬੱਬੂ ਹਿਸਾਰ।
ਜਲਦੀ।
ਦਾਦੂ ਬਾਈ ਦਾ ਵੀ ਧੰਨਵਾਦ ਹੈ ਔਰ ਸਾਡੇ ਮੰਨੂ ਬਾਈ, ਸੁਨੀਲ ਜੀ, ਗਿੱਦੂ ਬਾਈ, ਕੁਲਵੰਤ ਔਰ ਸਾਰੇ ਕੋਚਾਂ ਦਾ, ਜਿਹੜੇ ਅੱਜ ਵੱਡੇ ਪੱਧਰ ਦੀਆਂ ਟੀਮਾਂ ਲੈ ਕੇ ਆਏ ਹੋਏ ਆ। ਜਿੱਤੂ ਕੌਣ ਇਸ ਮੈਦਾਨੇ ਜੰਗ ਦੇ ਅੰਦਰੋਂ?
ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਦੋਂ ਤੁਹਾਨੂੰ ਆਖਿਆ ਵੀ ਢੋਲ ਵਜਾਉਣਾ, ਉਦੋਂ ਆਪਾਂ ਫਿਰ ਢੋਲ ਵਜਾਵਾਂਗੇ। ਟੀਮ ਜਿੱਤ ਗਈ ਹੈ ਜਗਤਪੁਰ ਦੀ, ਮੁਬਾਰਕਬਾਦ ਹੈ ਖਿਡਾਰਨਾਂ ਜਗਤਪੁਰ ਦੀਆਂ ਜਿਹੜੀਆਂ ਜਿੱਤ ਗਈਆਂ ਨੇ। ਆਓ ਜਲਦੀ ਦੇ ਨਾਲ ਮੁਕਾਬਲਾ ਕਰਵਾਈਏ। ਬਾਬੂਆ।
ਬਾਬੂ ਹਿਸਾਰ ਤੇ ਕਲਿਆਣ ਸੋਮੇ ਦੀਆਂ ਟੀਮਾਂ।
ਬਾਬੂਆ ਹਿਸਾਰ ਵੀ ਆਈ ਆ।
ਬਹੁਤ ਵੱਡੇ ਪ੍ਰਾਈਜ਼ ਨੇ ਇਸ ਮੇਲੇ ਦੇ ਔਰ ਸਾਰੇ ਨਗਰ ਦੇ ਇਹਨਾਂ ਦੇ ਭਰਾਵਾਂ ਦੇ ਜਰਮਨ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ ਬਹੁਤ ਵੱਡੇ ਗੱਫੇ ਆਏ ਹੋਏ ਹੈ। ਤੇ ਸਾਰੇ ਭਰਾਵਾਂ ਦਾ ਇਸ ਕਲੱਬ ਨੂੰ ਸਤਿਕਾਰ ਕਰਦੇ ਆ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਇਸ ਮੇਲੇ ਨੂੰ ਵੱਡਾ।